ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਨੌਂ ਦਸੰਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਨੌਂ ਦਸੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਹੋਏ I S S F ਵਿਸ਼ਵ ਕੱਪ ਫਾਈਨਲ ਵਿੱਚ ਸਿਮਰਨਪ੍ਰੀਤ ਕੌਰ ਬਰਾੜ ਨੇ ਔਰਤਾਂ ਦੇ ਪੱਚੀ ਮੀਟਰ ਪਿਸਟਲ ਫਾਈਨਲ ਮੁਕਾਬਲੇ ਵਿੱਚ ਕਿਹੜਾ ਮੈਡਲ ਜਿੱਤਿਆ? ਹਾਂਜੀ, I S S F ਵਿਸ਼ਵ ਕੱਪ ਦੇ ਫਾਈਨਲ ਵਿੱਚ ਸਿਮਰਨਪ੍ਰੀਤ ਕੌਰ ਬਰਾੜ ਨੇ ਔਰਤਾਂ ਦੇ ਪੱਚੀ ਮੀਟਰ ਪਿਸਟਲ ਫਾਈਨਲ ਦੇ ਵਿੱਚ ਸੋਨੇ ਦਾ ਮੈਡਲ ਜਿੱਤਿਆ। Option B is the right answer, gold. Gold medal ਜਿੱਤਿਆ ਸਿਮਰਨਪ੍ਰੀਤ ਕੌਰ ਬਰਾੜ ਨੇ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਦੀ ਪੁਲਿਸ ਨੇ ਔਰਤਾਂ ਦੀ ਸੁਰੱਖਿਆ ਲਈ ਅਬੇ ਬ੍ਰਿਗੇਡ ਦਾ ਗਠਨ ਕੀਤਾ? ਔਰਤਾਂ ਦੀ ਸੁਰੱਖਿਆ ਦੇ ਲਈ ਔਰਤਾਂ ਦੀ ਸੁਰੱਖਿਆ ਦੇ ਲਈ ਅਬੇ ਬ੍ਰਿਗੇਡ ਦਾ ਗਠਨ ਕੀਤਾ ਬਿਹਾਰ ਦੀ ਗਵਰਨਮੈਂਟ ਨੇ। Option B is the right answer. ਹੁਣ ਬਿਹਾਰ ਦੀ ਗਵਰਨਮੈਂਟ ਨੇ ਗਠਨ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਬਿਹਾਰ। ਬਿਹਾਰ ਦੀ ਕੈਪੀਟਲ ਆ ਪਟਨਾ। ਇੱਥੋਂ ਦੇ ਚੀਫ ਮਿਨਿਸਟਰ ਆ ਨਿਤਿਸ਼ ਕੁਮਾਰ, ਗਵਰਨਰ ਆ ਆਰਿਫ ਮੁਹੰਮਦ ਖਾਨ। ਬਿਹਾਰ ਦੇ ਵਿੱਚ ਬਾਲਮੀਕੀ ਨੈਸ਼ਨਲ ਪਾਰਕ ਆ। ਬਿਹਾਰ ਦਾ ਸਥਾਪਨਾ ਦਿਵਸ ਬਾਈ ਮਾਰਚ ਨੂੰ ਮਨਾਇਆ ਜਾਂਦਾ। ਬਾਈ ਮਾਰਚ ਉੱਨੀ ਸੌ ਬਾਰਾਂ ਨੂੰ ਅੰਗਰੇਜ਼ਾਂ ਨੇ ਬੰਗਾਲ ਤੋਂ ਅਲੱਗ ਕਰਕੇ ਬਿਹਾਰ ਇੱਕ ਵੱਖਰਾ ਰਾਜ ਬਣਾਇਆ ਸੀ। ਬਿਹਾਰ ਦੀ ਗੋਗਾਬਿਲ ਝੀਲ ਭਾਰਤ ਦੀ ਚੁਰਾਨਵੇਂਵੀਂ ਰਾਮਸਰ ਸਾਈਟ ਬਣੀ। ਬਿਹਾਰ ਦੇ ਗੋਕੁਲ ਜਲ ਭੰਡਾਰ ਅਤੇ ਉਦੈਪੁਰ ਝੀਲ ਨੂੰ ਰਾਮਸਰ ਵੈਟਲੈਂਡਸ ਵਜੋਂ ਨਾਮਜ਼ਦ ਕੀਤਾ ਗਿਆ। ਏਸ਼ੀਆ ਦੇ ਪ੍ਰਮੁੱਖ ਸਾਹਿਤਕ ਉਤਸਵ ਉਨਮੇਸ਼ ਦਾ ਤੀਜਾ ਐਡੀਸ਼ਨ ਪਟਨਾ ਵਿੱਚ ਹੋਇਆ। ਪ੍ਰਧਾਨ ਮੰਤਰੀ ਮੋਦੀ ਨੇ ਬਿਹਾਰ ਵਿੱਚ ਪਝੱਤਰ ਲੱਖ ਔਰਤਾਂ ਨੂੰ ਦਸ ਹਜ਼ਾਰ ਰੁਪਏ ਟ੍ਰਾਂਸਫਰ ਕੀਤੇ। ਜਸਟਿਸ ਪੀ ਬੀ ਬਜੰਤਰੀ ਨੇ ਪਟਨਾ ਹਾਈ ਕੋਰਟ ਦੇ ਮੁੱਖ ਜੱਜ ਵਜੋਂ ਸਹੁੰ ਚੁੱਕੀ। ਬਿਹਾਰ ਦੇ ਮੁੱਖ ਮੰਤਰੀ ਵੱਲੋਂ ਬੇਰੁਜ਼ਗਾਰ ਗ੍ਰੈਜੂਏਟਾਂ ਲਈ ਇੱਕ ਹਜ਼ਾਰ ਰੁਪਏ ਮਹੀਨਾਵਾਰ ਭੱਤਾ ਦੇਣ ਦਾ ਐਲਾਨ ਕੀਤਾ ਗਿਆ। ਮਰੀਅਮ ਫਾਤਿਮਾ ਬਿਹਾਰ ਦੀ ਪਹਿਲੀ ਮਹਿਲਾ ਫਿਡੇ ਮਾਸਟਰਜ਼ ਬਣੀ। ਖੇਤੀਬਾੜੀ ਨਿਰਯਾਤ ਨੂੰ ਹੁਲਾਰਾ ਦੇਣ ਲਈ ਅਪੈਡਾ ਨੇ ਬਿਹਾਰ ਵਿੱਚ ਪਹਿਲਾ ਦਫ਼ਤਰ ਖੋਲ੍ਹਿਆ। ਨੈਕਸਟ ਹੈ, ਹਾਲ ਹੀ ਵਿੱਚ ਅਮਰੀਕਾ ਦੁਆਰਾ ਪ੍ਰਸਤਾਵਿਤ ਨਵੀਂ ਜੀ ਵੀਹ ਸੂਚੀ ਵਿੱਚੋਂ ਕਿਸ ਦੇਸ਼ ਨੂੰ ਹਟਾ ਦਿੱਤਾ ਗਿਆ ਅਤੇ ਪੋਲੈਂਡ ਨੂੰ ਸ਼ਾਮਿਲ ਕੀਤਾ ਗਿਆ? ਹਾਂਜੀ, ਅਮਰੀਕਾ ਨੇ ਪ੍ਰਸਤਾ ਮੈਂ ਨਵੀਂ ਜੀ ਵੀਹ ਸੂਚੀ ਦੇ ਵਿੱਚੋਂ ਹਟਾਇਆ ਵਾ ਦੱਖਣੀ ਅਫਰੀਕਾ ਨੂੰ, ਠੀਕ ਹੈ, ਅਤੇ ਉਹਦੀ ਜਗ੍ਹਾ ਤੇ ਪੋਲੈਂਡ ਨੂੰ ਐਡ ਕਰ ਲਿਆ। Option C is our sorry option D ਆ, ਦੱਖਣੀ ਅਫਰੀਕਾ ਦੀ ਆਪਸ਼ਨ ਡੀ ਆ। ਆਪਸ਼ਨ ਡੀ ਇੱਥੇ ਰਾਈਟ ਆਨਸਰ ਹੈ, ਠੀਕ ਹੈ। ਹੁਣ ਦੱਖਣੀ ਅਫਰੀਕਾ ਦੀ ਗੱਲ ਹੋ ਰਹੀ ਹੈ ਤਾਂ ਦੱਖਣੀ ਅਫਰੀਕਾ ਦੀਆਂ ਤਿੰਨ ਕੈਪੀਟਲ ਆ: ਕੇਪ ਟਾਊਨ, ਪ੍ਰੀਟੋਰੀਆ, ਬਲੋਮਫੋਂਟੇਨ। ਕਰੰਸੀ ਆ ਸਾਊਥ ਕੋਰੀਅਨ ਰੈਂਡ। ਪ੍ਰੈਜ਼ੀਡੈਂਟ ਆ ਸਿਰਿਲ ਰਮਾਫੋਸਾ। ਕੇਪ ਟਾਊਨ ਵਿੱਚ ਜੀ ਵੀਹ ਵਾਤਾਵਰਣ ਮੰਤਰੀਆਂ ਦੀ ਮੀਟਿੰਗ ਹੋਈ। ਦੱਖਣੀ ਅਫਰੀਕਾ ਦੇ ਖਿਡਾਰੀ ਕੁਇੰਟਨ ਡੀ ਕੌਕ ਨੇ ਆਪਣੀ ਵਨਡੇ ਕ੍ਰਿਕਟ ਤੋਂ ਵਨਡੇ ਸੰਨਿਆਸ ਵਾਪਸ ਲਿਆ।
ਦੱਖਣੀ ਅਫਰੀਕਾ ਨੇ ਸ਼ਿਕਾਰ ਨੂੰ ਰੋਕਣ ਲਈ ਗੈਂਡੇ ਦੇ ਸਿੰਗਾਂ ਵਿੱਚ ਰੇਡੀਓ ਆਈਸੋਟੋਪ ਲਗਾਏ। ਦੱਖਣੀ Africa the team World Championship of Legends ਦੋ ਹਜ਼ਾਰ ਪੱਚੀ ਵਿੱਚ ਚੈਂਪੀਅਨ ਬਣੀ। ਜੀ ਵੀਹ ਵਿੱਚ ਮੰਤਰੀਆਂ ਜੀ ਵੀਹ ਦੇ ਵਿੱਤ ਮੰਤਰੀਆਂ ਅਤੇ ਕੇਂਦਰੀ ਬੈਂਕ ਦੇ ਗਵਰਨਰਾਂ ਦੀ ਦੋ ਦਿਨਾਂ ਦੀ ਮੀਟਿੰਗ ਵੀ ਡਰਬਨ ਵਿੱਚ ਸਮਾਪਤ ਹੋਈ। ਦੱਖਣੀ ਅਫਰੀਕਾ ਨੇ ਆਸਟ੍ਰੇਲੀਆ ਵਿੱਚ ਪੰਜ ਵਿਕਟਾਂ ਨਾਲ ਆਸਟ੍ਰੇਲੀਆ ਨੂੰ ਪੰਜ ਵਿਕਟਾਂ ਦੇ ਨਾਲ ਹਰਾ ਕੇ ਵਿਸ਼ਵ ਟੈਸਟ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਜਿੱਤੀ। ਦੱਖਣੀ ਅਫਰੀਕਾ ਵਿੱਚ ਸਟਰਕ ਸਟਰਕ ਫੌਂ ਫੌਂਟੈਨ ਗੁਫਾਵਾਂ, ਜਿਨ੍ਹਾਂ ਨੂੰ ਮਨੁੱਖਤਾ ਦਾ ਪੰਘੂੜਾ ਕਿਹਾ ਜਾਂਦਾ, ਦੁਬਾਰਾ ਖੋਲ੍ਹੀਆਂ। ਦੱਖਣੀ ਅਫਰੀਕਾ ਨੇ ਭਾਰਤੀ ਸੈਲਾਨੀਆਂ ਲਈ ਤੇਜ਼ ਵੀਜ਼ਾ ਪ੍ਰਕਿਰਿਆ ਸ਼ੁਰੂ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਦੇ ਸਭ ਤੋਂ ਵੱਡੇ ਬੈਂਕ ਸਬਰ ਬੈਂਕ ਨੇ ਹਾਲ ਹੀ ਵਿੱਚ ਆਪਣੀਆਂ ਸ਼ਾਖਾਵਾਂ ਵਧਾਉਣ ਦਾ ਐਲਾਨ ਕੀਤਾ? ਦੇਖੋ, ਜਿਹੜਾ ਸਬਰ ਬੈਂਕ ਆ, ਸਬਰ ਬੈਂਕ, ਵੈਸੇ ਇਹ ਸਬਰ ਬੈਂਕ ਨਹੀਂ, ਇਹਦੇ ਵਿੱਚ ਬੀ ਸਾਇਲੈਂਟ ਹੁੰਦੀ ਹੈ, ਸਰ ਬੈਂਕ ਆ ਇਹ, ਠੀਕ ਹੈ। ਹਾਲ ਹੀ ਵਿੱਚ ਕਿਹੜੇ ਦੇਸ਼ ਦੇ ਸਰ ਬੈਂਕ ਨੇ ਆਪਣੀਆਂ ਬ੍ਰਾਂਚਸ ਵਧਾਉਣ ਦਾ ਐਲਾਨ ਕੀਤਾ, ਉਹ ਵੀ ਭਾਰਤ ਤੱਕ? ਤਾਂ ਇਹ ਰੂਸ ਨੇ ਕੀਤਾ। ਰੂਸ ਦੇ ਜਿਹੜੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਭਾਰਤ ਆਏ ਸੀਗੇ ਤੇ ਇੱਥੇ ਸਮਝੌਤਾ ਹੋਇਆ, ਠੀਕ ਹੈ। ਹੁਣ ਰੂਸ ਦੀ ਗੱਲ ਆ, ਰੂਸ ਦੀ ਕੈਪੀਟਲ ਆ ਮਾਸਕੋ, ਕਰੰਸੀ ਰਸ਼ੀਅਨ ਰੂਬਲ, ਪ੍ਰੈਜ਼ੀਡੈਂਟ ਆ ਵਲਾਦੀਮੀਰ ਪੁਤਿਨ। ਰੂਸ ਨੇ ਆਪਣੀਆਂ ਨਵੀਂ ਪਰਮਾਣੂ ਪਣਡੁੱਬੀ ਖਬਾਰੋਵਸਕ ਲਾਂਚ ਕੀਤੀ। ਰੂਸ ਨੇ ਪਰਮਾਣੂ ਊਰਜਾ ਨਾਲ ਚੱਲਣ ਵਾਲੇ ਅਤੇ ਪਰਮਾਣੂ ਹਥਿਆਰਾਂ ਨਾਲ ਲੈਸ ਮਨੁੱਖ ਰਹਿਤ ਅੰਡਰਵਾਟਰ ਡਰੋਨ ਪੋਸੀਡਨ ਦਾ ਪ੍ਰੀਖਣ ਕੀਤਾ। ਰੂਸ ਨੇ ਵਿਲੱਖਣ ਪਰਮਾਣੂ ਊਰਜਾ ਨਾਲ ਚੱਲਣ ਵਾਲੀਆਂ ਬਿਊਰੇਵੈਸਟਨਿਕ ਕਰੂਜ਼ ਮਿਜ਼ਾਈਲਾਂ ਦੇ ਸਫਲ ਪ੍ਰੀਖਣ ਦਾ ਐਲਾਨ ਕੀਤਾ। ਰੂਸ ਦੇ ਕਾਲਮੀਕੀਆ ਵਿੱਚ ਪਹਿਲੀ ਵਾਰ ਪਵਿੱਤਰ ਬੁੱਧ ਦੇ ਅਵਸ਼ੇਸ਼ ਪ੍ਰਦਰਸ਼ਿਤ ਕੀਤੇ ਗਏ। ਭਾਰਤ ਅਤੇ ਰੂਸ ਦਰਮਿਆਨ ਇੰਦਰਾ ਦੋ ਹਜ਼ਾਰ ਪੱਚੀ ਫੌਜੀ ਅਭਿਆਸ ਮਹਾਜਨ ਫੀਲਡ ਫਾਇਰਿੰਗ ਰੇਂਜ, ਬੀਕਾਨੇਰ, ਰਾਜਸਥਾਨ ਵਿਖੇ ਹੋਇਆ। ਰੂਸ ਅਮਰੀਕਾ ਨਾਲ ਪਲੂਟੋਨੀਅਮ ਸਮਝੌਤੇ ਤੋਂ ਪਿੱਛੇ ਹਟਣ ਲਈ ਤਿਆਰ ਹੋਇਆ। ਰੂਸ ਦੋ ਹਜ਼ਾਰ ਤੀਹ ਤੱਕ ਰੀਸਾਈਕਲ ਕੀਤੇ ਈਂਧਨ ਦੀ ਵਰਤੋਂ ਕਰਕੇ ਦੁਨੀਆ ਦਾ ਪਹਿਲਾ ਪਰਮਾਣੂ ਊਰਜਾ ਸਿਸਟਮ ਲਾਂਚ ਕਰੇਗਾ। ਭਾਰਤੀ ਹਥਿਆਰਬੰਦ ਸੈਨਾਵਾਂ ਦੇ ਇੱਕ ਦਲ ਨੇ ਬਹੁਪੱਖੀ ਅਭਿਆਸ ਜਾਪਾਡ ਵਿੱਚ ਹਿੱਸਾ ਲਿਆ। ਨੈਕਸਟ ਹੈ, ਹਾਲ ਹੀ ਵਿੱਚ ਆਰਬੀਆਈ ਨੇ ਕਿਸ ਭੁਗਤਾਨ ਬੈਂਕ ਨੂੰ ਐਸਐਫਬੀ ਵਿੱਚ ਬਦਲਣ ਲਈ ਸਿਧਾਂਤਕ ਪ੍ਰਵਾਨਗੀ ਦਿੱਤੀ? ਹਾਂਜੀ, ਰੀਸੈਂਟਲੀ ਆਰਬੀਆਈ ਨੇ ਫਿਨੋ ਪੇਮੈਂਟ ਬੈਂਕ ਨੂੰ ਐਸਐਫਬੀ ਵਿੱਚ ਬਦਲਣ ਲਈ ਸਿਧਾਂਤਕ ਪ੍ਰਵਾਨਗੀ ਦਿੱਤੀ। Option B is the right answer. ਹੁਣ ਇਹ ਪ੍ਰਵਾਨਗੀ ਆਰਬੀਆਈ ਨੇ ਦਿੱਤੀ ਹੈ। ਆਰਬੀਆਈ ਦੀ ਸਥਾਪਨਾ ਇੱਕ ਅਪ੍ਰੈਲ ਉੱਨੀ ਸੌ ਪੈਂਤੀ ਨੂੰ ਹੋਈ। ਇਸ ਦੇ ਹੈੱਡਕੁਆਰਟਰ ਮੁੰਬਈ ਦੇ ਵਿੱਚ। ਐਟ ਪ੍ਰੈਜ਼ੈਂਟ ਗਵਰਨਰ ਆ ਸੰਜੇ ਮਲਹੋਤਰਾ, ਇਹ ਛੱਬੀਵੇਂ ਨੰਬਰ ਦੇ ਗਵਰਨਰ ਆ ਤੇ ਇੱਥੋਂ ਆਰਬੀਆਈ ਦੇ ਡਿਪਟੀ ਗਵਰਨਰ ਆ ਡਾਕਟਰ ਪੂਨਮ ਗੁਪਤਾ, ਐਸ ਜਾਨਕੀਕਰਨ, ਟੀ ਰਵੀ ਸ਼ੰਕਰ, ਗਿਰੀਸ਼ ਚੰਦਰ ਮੁਰਮੂ। ਨੈਕਸਟ ਹੈ, ਕਿਸ ਆਈਆਈਟੀ ਨੇ ਹਾਲ ਹੀ ਵਿੱਚ ਇਮਾਰਤਾਂ ਦੇ ਤਾਪਮਾਨ ਨੂੰ ਆਪਣੇ ਆਪ ਕੰਟਰੋਲ ਕਰਨ ਲਈ ਸਮਾਰਟ ਪੋਲੀਮਰ ਜੈਲ ਵਿਕਸਿਤ ਕੀਤਾ ਹੈ? ਹਾਂਜੀ, ਰੀਸੈਂਟਲੀ ਆਈਆਈਟੀ ਭਿਲਾਈ ਨੇ ਤਾਪਮਾਨ ਨੂੰ ਆਪਣੇ ਆਪ ਕੰਟਰੋਲ ਕਰਨ ਲਈ ਸਮਾਰਟ ਪੋਲੀਮਰ ਜੈਲ ਵਿਕਸਿਤ ਕੀਤਾ। Option B is the right answer. ਹੁਣ ਆਈਆਈਟੀ ਦੀ ਗੱਲ ਆ ਤਾਂ ਦੂਰਸੰਚਾਰ ਨਵੀਨਤਾ ਨੂੰ ਉਤਸ਼ਾਹਿਤ ਕਰਨ ਲਈ ਸੀ ਡਾਟ ਨੇ ਆਈਆਈਟੀ ਗਾਂਧੀਨਗਰ ਨਾਲ ਸਮਝੌਤਾ ਕੀਤਾ। ਆਈਆਈਟੀ ਗੁਹਾਟੀ ਨੇ ਉੱਤਰੀ ਪੂਰਬੀ ਵਿਗਿਆਨ ਤੇ ਟੈਕਨੋਲੋਜੀ ਕਲਸਟਰ ਦੀ ਸ਼ੁਰੂਆਤ ਕੀਤੀ। ਆਈਆਈਟੀ ਕਾਨਪੁਰ ਨੇ ਮੁੱਖ ਚੋਣ ਕਮਿਸ਼ਨਰ ਗਿਆਨੇਸ਼ ਕੁਮਾਰ ਨੂੰ ਸਨਮਾਨਿਤ ਕੀਤਾ। I N C E R T ਨੇ ਐਡਟੈਕ ਅਤੇ ਖੋਜ ਨੂੰ ਉਤਸ਼ਾਹਿਤ ਕਰਨ ਲਈ ਆਈਆਈਟੀ ਮਦਰਾਸ ਨਾਲ ਸਮਝੌਤਾ ਕੀਤਾ। ਕੋਲ ਇੰਡੀਆ ਲਿਮਟਿਡ ਨੇ ਸਸਟੇਨੇਬਲ ਐਨਰਜੀ ਸੈਂਟਰ ਸਥਾਪਿਤ ਕਰਨ ਲਈ ਆਈਆਈਟੀ ਮਦਰਾਸ ਨਾਲ ਸਮਝੌਤਾ ਕੀਤਾ। ਭਾਰਤੀ ਜਲ ਸੈਨਾ ਨੇ ਜਹਾਜ਼ਾਂ ਤੇ ਜੀਵਨ ਦੀ ਗੁਣਵੱਤਾ ਵਧਾਉਣ ਲਈ ਆਈਆਈਟੀ ਦਿੱਲੀ ਨਾਲ ਭਾਈਵਾਲੀ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਏਡੀਬੀ ਨੇ ਭਾਰਤ ਵਿੱਚ ਛੱਤ ਵਾਲੇ ਸੋਲਰ ਨੂੰ ਉਤਸ਼ਾਹਿਤ ਕਰਨ ਲਈ ਕਿੰਨੇ ਮਿਲੀਅਨ ਡਾਲਰ ਦੇ ਕਰਜ਼ੇ ਨੂੰ ਮਨਜ਼ੂਰੀ ਦਿੱਤੀ? ਏਸ਼ੀਅਨ ਡਿਵੈਲਪਮੈਂਟ ਬੈਂਕ ਨੇ ਭਾਰਤ ਵਿੱਚ ਛੱਤ ਵਾਲੇ ਸੋਲਰ ਨੂੰ ਉਤਸ਼ਾਹਿਤ ਕਰਨ ਲਈ ਛੇ ਸੌ ਪੰਜਾਹ ਮਿਲੀਅਨ ਡਾਲਰ ਦੇ ਕਰਜ਼ੇ ਨੂੰ ਮਨਜ਼ੂਰੀ ਦਿੱਤੀ। Option B is the right answer. Next ਹੈ, ਹਾਲ ਹੀ ਵਿੱਚ ਬੰਬੇ ਨੈਚੁਰਲ ਹਿਸਟਰੀ ਸੁਸਾਇਟੀ ਜਨਵਰੀ ਦੋ ਹਜ਼ਾਰ ਛੱਬੀ ਵਿੱਚ ਕਿਸ ਰਾਜ ਵਿੱਚ ਛੇ ਗੰਭੀਰ ਤੌਰ ਤੇ ਖਤਰੇ ਵਿੱਚ ਪਏ ਗਿਰਝਾਂ ਨੂੰ ਛੱਡੇਗੀ? ਹਾਂਜੀ, ਅਸਮ ਦੀ government Bombay natural history society ਜਨਵਰੀ ਦੋ ਹਜ਼ਾਰ ਛੱਬੀ ਵਿੱਚ ਛੇ ਗੰਭੀਰ ਤੌਰ ਤੇ ਖਤਰੇ ਵਿੱਚ ਪਏ ਗਿਰਝਾਂ ਨੂੰ ਛੱਡੇਗੀ। Option C is the right answer. ਹੁਣ ਅਸਮ ਦੀ ਗੱਲ ਆ, ਅਸਮ ਦੀ ਕੈਪੀਟਲ ਆ ਦਿਸਪੁਰ। ਇੱਥੋਂ ਦੇ ਚੀਫ ਮਿਨਿਸਟਰ ਆ ਹਿਮੰਤਾ ਵਿਸ਼ਵਾ ਸ਼ਰਮਾ, ਗਵਰਨਰ ਆ ਲਕਸ਼ਮਣ ਆਚਾਰਿਆ। ਅਸਮ ਨੈਸ਼ਨਲ ਪਾਰਕ ਦੇ ਮਾਮਲੇ ਵਿੱਚ ਪੂਰੇ ਇੰਡੀਆ 'ਚ ਤੀਜੇ ਨੰਬਰ ਤੇ ਆ। ਪਹਿਲੇ ਤੇ ਮੱਧ ਪ੍ਰਦੇਸ਼ ਆ, ਦੂਜੇ ਤੇ ਅੰਡੇਮਾਨ ਨਿਕੋਬਾਰ ਆ, ਤੀਜੇ ਤੇ ਅਸਮ। ਅਸਮ ਵਿੱਚ ਰਾਇਮੋਨਾ ਨੈਸ਼ਨਲ ਪਾਰਕ ਆ, ਔਰੰਗ ਨੈਸ਼ਨਲ ਪਾਰਕ ਆ, ਦੇਹਿੰਗ ਪਟਕਾਈ ਨੈਸ਼ਨਲ ਪਾਰਕ ਆ, ਨਾਮੇਰੀ ਨੈਸ਼ਨਲ ਪਾਰਕ ਆ, ਮਾਨਸ ਨੈਸ਼ਨਲ ਪਾਰਕ ਆ, ਡਿਬਰੂ ਸੈਖੋਵਾ ਨੈਸ਼ਨਲ ਪਾਰਕ ਆ, ਕਾਜ਼ੀਰੰਗਾ ਨੈਸ਼ਨਲ ਪਾਰਕ ਆ। ਚਾਹ ਭਾਰਤ ਵਿੱਚ ਸਭ ਤੋਂ ਵੱਧ ਅਸਮ ਵਿੱਚ ਪੈਦਾ ਹੁੰਦੀ ਆ। ਅਸਮ ਕੈਬਨਿਟ ਨੇ ਬਹੁ ਵਿਆਹ ਤੇ ਪਾਬੰਦੀ ਲਗਾਉਣ ਵਾਲੇ ਬਿੱਲ ਨੂੰ ਮਨਜ਼ੂਰੀ ਦਿੱਤੀ। ਅਸਮ ਦੇ ਬੋਡੋ ਲੋਕਾਂ ਨੇ ਬਾਥੋ ਧਰਮ ਨੂੰ ਵੱਖਰਾ ਜਨਗਣਨਾ ਕੋਡ ਮਿਲਿਆ। ਅਸਮ ਦੇ ਵਿੱਚ ਕੱਟੀ ਬਿਹੂ ਤਿਉਹਾਰ ਮਨਾਇਆ ਗਿਆ। ਅਸਮ ਦੇ ਮੁੱਖ ਮੰਤਰੀ ਨੇ ਗਲੋਬਲ ਕੈਰੀਅਰ ਲਈ ਸੀਐਮ ਫਲਾਈਟ ਲਾਂਚ ਕੀਤੀ। ਅਸਮ ਵਿੱਚ ਗਰੀਬ ਪਰਿਵਾਰਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਓਰੁਨੋਡੋਈ ਤਿੰਨ ਪੁਆਇੰਟ ਜ਼ੀਰੋ ਯੋਜਨਾ ਸ਼ੁਰੂ ਕੀਤੀ ਗਈ। ਪ੍ਰਧਾਨ ਮੰਤਰੀ ਮੋਦੀ ਨੇ ਅਸਮ ਦੇ ਨੁਮਾਲੀਗੜ੍ਹ ਵਿੱਚ ਦੁਨੀਆ ਦੇ ਪਹਿਲੇ ਬਾਂਸ ਇਥੇਨੋਲ ਪਲਾਂਟ ਦਾ ਉਦਘਾਟਨ ਕੀਤਾ। ਅਸਮੀ ਫਿਲਮ ਗੁੱਡ ਬਾਏ ਗੁਰੂ ਜੀ ਨੂੰ ਅਧਿਕਾਰੀ ਤੌਰ ਤੇ ਪੈਰਿਸ ਵਿੱਚ ਗੰਗਾਸੁਰ ਸੈਨ ਫੈਸਟੀਵਲ ਲਈ ਚੁਣਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਫੀਲਡ ਮਾਰਸ਼ਲ ਅਸੀਮ ਮੁਨੀਰ ਨੂੰ ਕਿਸ ਦੇਸ਼ ਦੇ ਪਹਿਲੇ ਰੱਖਿਆ ਬਲਾਂ ਦੇ ਮੁਖੀ ਵਜੋਂ ਨਿਯੁਕਤ ਕੀਤਾ ਗਿਆ? ਹਾਂਜੀ, ਫੀਲਡ ਮਾਰਸ਼ਲ ਅਸੀਮ ਮੁਨੀਰ, ਇਹਨਾਂ ਨੂੰ ਰੀਸੈਂਟਲੀ ਪਹਿਲੇ ਰੱਖਿਆ ਬਲਾਂ ਦੇ ਮੁਖੀ ਵਜੋਂ ਨਿਯੁਕਤ ਕੀਤਾ ਗਿਆ। ਕਿਹੜੇ ਦੇਸ਼ ਦੇ ਨਿਯੁਕਤ ਕੀਤਾ ਗਿਆ? ਪਾਕਿਸਤਾਨ ਦੇ। Option A is the right answer. ਹੁਣ ਪਾਕਿਸਤਾਨ ਦੇ ਬਣਿਆ। ਪਾਕਿਸਤਾਨ ਦੀ ਕੈਪੀਟਲ ਹੈ ਇਸਲਾਮਾਬਾਦ, ਕਰੰਸੀ ਹੈ ਪਾਕਿਸਤਾਨੀ ਰੁਪਈਆ, ਪ੍ਰਾਈਮ ਮਿਨਿਸਟਰ ਸ਼ਾਹਬਾਜ਼ ਸ਼ਰੀਫ, ਪ੍ਰੈਜ਼ੀਡੈਂਟ ਆ ਆਸਿਫ ਅਲੀ ਜ਼ਰਦਾਰੀ। ਅਮਰੀਕਾ ਨੇ ਪਾਕਿਸਤਾਨ ਨੂੰ ਨਵੀਆਂ ਵਿਕਸਿਤ ਕੀਤੀਆਂ ਉੱਨਤ ਮੱਧਮ ਦੂਰੀ ਦੀਆਂ ਏਅਰ ਟੂ ਏਅਰ ਮਾਰ ਕਰਨ ਵਾਲੀਆਂ ਮਿਜ਼ਾਈਲਾਂ ਦੀ ਸਪਲਾਈ ਕਰਨ ਤੋਂ ਇਨਕਾਰ ਕੀਤਾ। ਪਾਕਿਸਤਾਨ ਨੇ ਸਾਊਦੀ ਅਰਬ ਵਿੱਚ ਨਾਲ ਆਪਸੀ ਰੱਖਿਆ ਸਮਝੌਤੇ ਤੇ ਸਾਈਨ ਕੀਤੇ। ਪਾਕਿਸਤਾਨ ਦੋ ਹਜ਼ਾਰ ਸਤਾਈ ਵਿੱਚ ਐਸਸੀਓ ਸੰਮੇਲਨ ਦੀ ਮੇਜ਼ਬਾਨੀ ਕਰੇਗਾ। ਪਾਕਿਸਤਾਨ ਨੇ ਚੀਨ ਵਾਂਗ ਰਾਕੇਟ ਫੋਰਸ ਬਣਾਉਣ ਦੀ ਯੋਜਨਾ ਦਾ ਐਲਾਨ ਕੀਤਾ। ਮਾਈਕਰੋਸਾਫਟ ਨੇ ਪਾਕਿਸਤਾਨ ਵਿੱਚ ਆਪਣਾ ਕਾਰੋਬਾਰ ਬੰਦ ਕਰ ਦਿੱਤਾ। ਨੈਕਸਟ ਹੈ ਜੀ, ਹਾਲ ਹੀ ਵਿੱਚ ਭਾਰਤੀ ਫੌਜ ਨੇ ਪੂਰਬੀ ਸੈਕਟਰ ਦੇ ਕਿਸ ਰਾਜ ਵਿੱਚ ਆਪਣਾ ਪਹਿਲਾ community radio station Radio Dirang launch ਕੀਤਾ? ਹਾਂਜੀ, ਰੀਸੈਂਟਲੀ ਭਾਰਤੀ ਫੌਜ ਨੇ ਪੂਰਬੀ ਸੈਕਟਰ ਦੇ ਅਰੁਣਾਚਲ ਪ੍ਰਦੇਸ਼ ਰਾਜ ਵਿੱਚ ਆਪਣਾ community radio station Radio Dirang launch ਕੀਤਾ। Option C is the right answer. ਹੁਣ ਅਰੁਣਾਚਲ ਪ੍ਰਦੇਸ਼ ਦੇ ਵਿੱਚ ਲਾਂਚ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਰੁਣਾਚਲ ਪ੍ਰਦੇਸ਼। ਅਰੁਣਾਚਲ ਪ੍ਰਦੇਸ਼ ਦੀ ਕੈਪੀਟਲ ਆ ਈਟਾਨਗਰ। ਇੱਥੋਂ ਦੇ ਚੀਫ ਮਿਨਿਸਟਰ ਆ ਪੇਮਾ ਖਾਂਡੂ, ਗਵਰਨਰ ਆ ਲੈਫਟੀਨੈਂਟ ਜਨਰਲ ਕੈਵਲਿਆ ਤ੍ਰਿਵਿਕਰਮ ਪਰਨਾਇਕ। ਅਰੁਣਾਚਲ ਪ੍ਰਦੇਸ਼ ਵਿੱਚ ਨਾਮਦਫਾ ਨੈਸ਼ਨਲ ਪਾਰਕ ਆ, ਉਪਖੂਈ ਨੈਸ਼ਨਲ ਪਾਰਕ ਆ, ਮੌਲਿੰਗ ਨੈਸ਼ਨਲ ਪਾਰਕ। ਅਰੁਣਾਚਲ ਪ੍ਰਦੇਸ਼ ਦੀ ਸਿਆਂਗ ਘਾਟੀ ਵਿੱਚ ਤਿਤਲੀਆਂ ਦੀਆਂ ਛੇ ਨਵੀਆਂ ਕਿਸਮਾਂ ਦੀ ਖੋਜ ਕੀਤੀ ਗਈ। ਅਰੁਣਾਚਲ ਪ੍ਰਦੇਸ਼ ਵਿੱਚ ਤਿੰਨ ਸੇਵਾ ਅਭਿਆਸ ਪੂਰਬੀ ਪ੍ਰਚੰਡ ਪ੍ਰਹਾਰ ਦਾ ਆਯੋਜਨ ਕੀਤਾ ਗਿਆ। ਉਣੱਤਰਵੇਂ ਰਾਸ਼ਟਰੀ ਖੋਪੜੀ ਖੇਡਾਂ ਦੋ ਹਜ਼ਾਰ ਪੱਚੀ ਦਾ ਈਟਾਨਗਰ ਵਿੱਚ ਉਦਘਾਟਨ ਕੀਤਾ ਗਿਆ। ਅਰੁਣਾਚਲ ਪ੍ਰਦੇਸ਼ ਵਿੱਚ ਨਵੀਂ ਉੱਲੀ ਪ੍ਰਜਾਤੀ ਬ੍ਰਿਜ਼ੋਪੋਰਸ ਕੈਨਾਡੀ ਪਾਈ ਗਈ। ਕੇਂਦਰੀ ਮੰਤਰੀ ਜੀ ਕ੍ਰਿਸ਼ਨ ਰੈਡੀ ਨੇ ਅਰੁਣਾਚਲ ਪ੍ਰਦੇਸ਼ ਵਿੱਚ ਨਾਮ ਨਾਮਚਿਕ ਰਾਮਫੁਲਕ ਕੋਲਾ ਖਾਨ ਦਾ ਉਦਘਾਟਨ ਕੀਤਾ। ਭਾਰਤੀ ਫੌਜ ਨੇ ਅਰੁਣਾਚਲ ਪ੍ਰਦੇਸ਼ ਵਿੱਚ ਡਰੋਨ ਆਰਮਡ ਅਭਿਆਸ ਕੀਤਾ। ਅਰੁਣਾਚਲ ਪ੍ਰਦੇਸ਼ ਵਿੱਚ ਸੁਬਨਸਿਰੀ ਨਦੀ ਤੇ ਬਾਈ ਸੌ ਮੈਗਾਵਾਟ ਦੇ ਉਜੂ ਪਣ ਬਿਜਲੀ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਗਈ। ਅਰੁਣਾਚਲ ਪ੍ਰਦੇਸ਼ ਵਿੱਚ ਪਲਾਸ ਬਿੱਲੀ ਦਾ ਪਹਿਲਾ ਫੋਟੋਗ੍ਰਾਫਿਕ ਸਬੂਤ ਮਿਲਿਆ। ਨੈਕਸਟ ਹੈ, ਕਿਸ ਰਾਜ ਸਰਕਾਰ ਨੇ ਪਾਬੰਦੀਸ਼ੁਦਾ ਅੱਤਵਾਦੀ ਸੰਗਠਨਾਂ ਨਾਲ ਜੁੜੇ ਕੱਟੜਪੰਥੀ ਅਤੇ ਜਿਹਾਦੀ ਸਾਹਿਤ ਦੇ ਪ੍ਰਕਾਸ਼ਨ ਅਤੇ ਪ੍ਰਸਾਰਣ ਤੇ ਪਾਬੰਦੀ ਲਗਾਈ? ਹਾਂਜੀ, ਰੀਸੈਂਟਲੀ ਅਸਮ ਦੀ ਗੌਰਮੈਂਟ ਨੇ ਪਾਬੰਦੀਸ਼ੁਦਾ ਅੱਤਵਾਦੀ ਸੰਗਠਨਾਂ ਨਾਲ ਜੁੜੇ ਕੱਟੜਪੰਥੀ ਅਤੇ ਜਿਹਾਦੀ ਸਾਹਿਤ ਦੇ ਪ੍ਰਕਾਸ਼ਨ ਅਤੇ ਪ੍ਰਸਾਰਣ ਤੇ ਪਾਬੰਦੀ ਲਗਾਈ। Option B is the right answer. Next ਹੈ, ਹਾਲ ਹੀ ਵਿੱਚ ਹਥਿਆਰਬੰਦ ਸੈਨਾ ਝੰਡਾ ਦਿਵਸ ਕਦੋਂ ਮਨਾਇਆ ਗਿਆ? ਬਹਾਦਰ ਸੈਨਿਕਾਂ ਅਤੇ ਸਾਬਕਾ ਸੈਨਿਕਾਂ ਦਾ ਧੰਨਵਾਦ ਕਰਨ ਦੇ ਲਈ ਹਥਿਆਰਬੰਦ ਸੈਨਾ ਝੰਡਾ ਦਿਵਸ ਹਰੇਕ ਸਾਲ ਸੱਤ ਦਸੰਬਰ ਨੂੰ ਮਨਾਇਆ ਜਾਂਦਾ। Option B is the right answer. ਹੁਣ ਦਸੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ ਇੱਕ ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ ਮਨਾਇਆ ਗਿਆ। ਬੀ ਐਸ ਐਫ ਦਾ ਸਥਾਪਨਾ ਦਿਵਸ ਵੀ ਇੱਕ ਦਸੰਬਰ ਨੂੰ ਮਨਾਇਆ ਗਿਆ। ਨਾਗਾਲੈਂਡ ਰਾਜ ਦਿਵਸ ਵੀ ਇੱਕ ਦਸੰਬਰ ਨੂੰ ਮਨਾਇਆ ਗਿਆ। ਦੋ ਦਸੰਬਰ ਨੂੰ ਗੁਲਾਮੀ ਦੇ ਖਾਤਮੇ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। ਰਾਸ਼ਟਰੀ ਪ੍ਰਦੂਸ਼ਣ ਰੋਕਥਾਮ ਦਿਵਸ ਮਨਾਇਆ ਗਿਆ। ਵਿਸ਼ਵ ਕੰਪਿਊਟਰ ਸਾਖਰਤਾ ਦਿਵਸ ਮਨਾਇਆ ਗਿਆ। ਤਿੰਨ ਦਸੰਬਰ ਨੂੰ ਅੰਤਰਰਾਸ਼ਟਰੀ ਅਪਾਹਜ ਵਿਅਕਤੀਆਂ ਦਾ ਦਿਵਸ ਮਨਾਇਆ ਗਿਆ। ਚਾਰ ਦਸੰਬਰ ਨੂੰ ਅੰਤਰਰਾਸ਼ਟਰੀ ਚੀਤਾ ਦਿਵਸ ਮਨਾਇਆ ਗਿਆ। ਭਾਰਤੀ ਜਲ ਸੈਨਾ ਦਿਵਸ ਮਨਾਇਆ ਗਿਆ। ਅੰਤਰਰਾਸ਼ਟਰੀ ਬੈਂਕ ਦਿਵਸ ਮਨਾਇਆ ਗਿਆ। ਪੰਜ ਦਸੰਬਰ ਨੂੰ ਵਿਸ਼ਵ ਮਿੱਟੀ ਦਿਵਸ ਮਨਾਇਆ ਗਿਆ। ਅੰਤਰਰਾਸ਼ਟਰੀ ਵਲੰਟੀਅਰ ਦਿਵਸ ਮਨਾਇਆ ਗਿਆ। ਛੇ ਦਸੰਬਰ ਨੂੰ ਮਹਾਪਰਿਨਿਰਵਾਣ ਦਿਵਸ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਰਾਜਧਾਨੀ ਦਿੱਲੀ ਤੋਂ ਇਲਾਵਾ ਭਾਰਤ ਟੈਕਸੀ ਦਾ ਪਾਇਲਟ ਸੰਚਾਲਨ ਕਿਸ ਹੋਰ ਰਾਜ ਵਿੱਚ ਸ਼ੁਰੂ ਕੀਤਾ ਗਿਆ? ਹਾਂਜੀ, ਰਾਜਧਾਨੀ ਦਿੱਲੀ ਤੋਂ ਬਿਨਾਂ, ਦੇਖੋ ਪਹਿਲਾਂ ਟੈਕਸੀ ਭਾਰਤ ਟੈਕਸੀ ਦਿੱਲੀ ਦੇ ਵਿੱਚ ਚੱਲਦੀ ਸੀ। ਇਹਦੇ ਵਿੱਚ ਕੀ ਹੈ ਕਿ ਜਿੰਨਾ ਵੀ ਉਹਦੇ ਤੋਂ ਪ੍ਰੋਫਿਟ ਹੁੰਦਾ ਵਾ, ਉਹਦਾ ਜ਼ਿਆਦਾ ਤੋਂ ਜ਼ਿਆਦਾ ਪ੍ਰੋਫਿਟ ਆ ਜਿਹੜਾ ਉਹ ਡਰ ਟੈਕਸੀ ਦੇ ਡਰਾਈਵਰ ਨੂੰ ਦਿੱਤਾ ਜਾਂਦਾ ਸੀ, ਠੀਕ ਹੈ।
ਤੇ ਹੁਣ ਇਹ ਜਿਹੜੀ ਭਾਰਤ ਟੈਕਸੀ ਆ ਦਿੱਲੀ ਦੇ ਵਿੱਚ ਚੱਲਦੀ ਸੀ ਤੇ ਹੁਣ ਗੁਜਰਾਤ ਦੇ ਵਿੱਚ ਵੀ ਸ਼ੁਰੂ ਕੀਤੀ ਗਈ ਆ। Option C is the right answer. ਹੁਣ ਗੁਜਰਾਤ ਸ਼ੁਰੂ ਹੋਈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ। ਗੁਜਰਾਤ ਦੀ ਕੈਪੀਟਲ ਆ ਗਾਂਧੀ ਨਗਰ। ਇੱਥੋਂ ਦੇ ਚੀਫ ਮਿਨਿਸਟਰ ਭੁਪਿੰਦਰ ਭਾਈ ਪਟੇਲ, ਗਵਰਨਰ ਆਚਾਰਿਆ ਦੇਵਵਰਤ। ਗੁਜਰਾਤ ਦੇ ਵਿੱਚ ਗਿਰੀ ਨੈਸ਼ਨਲ ਪਾਰਕ ਆ, ਬਸੰਤਾ ਨੈਸ਼ਨਲ ਪਾਰਕ ਆ, ਬਲੈਕ ਬਕ ਨੈਸ਼ਨਲ ਪਾਰਕ ਆ। ਗੁਜਰਾਤ ਰਾਜ ਦੀ ਤੱਟ ਰੇਖਾ ਸਭ ਤੋਂ ਵੱਡੀ ਹੈ। ਗੁਜਰਾਤ ਦੀ ਪ੍ਰਸਿੱਧ ਰੱਖ ਨਲ ਸਰੋਵਰ ਗੁਜਰਾਤ ਦੇ ਵਿੱਚ ਆ, ਪੰਛੀਆਂ ਲਈ ਫੇਮਸ ਆ। ਭਾਰਤ ਨੇ ਭਾਰਤ ਗੁਜਰਾਤ ਨੇ ਭਾਰਤ ਦੀ ਪਹਿਲੀ ਕਬਾਇਲੀ ਜੀਨੋਮ ਸੀਕੁਐਂਸਿੰਗ ਪਹਿਲਕਦਮੀ ਸ਼ੁਰੂ ਕੀਤੀ। ਹਰਸ਼ ਸੰਘਵੀ ਗੁਜਰਾਤ ਦੇ ਨਵੇਂ ਉਪ ਮੰਤਰੀ ਬਣੇ, ਮੁੱਖ ਮੰਤਰੀ ਬਣੇ ਉਪ। ਤੇ ਅਹਿਮਦਾਬਾਦ ਰਾਸ਼ਟਰਮੰਡਲ ਖੇਡਾਂ ਦੋ ਹਜ਼ਾਰ ਤੀਹ ਦੀ ਮੇਜ਼ਬਾਨੀ ਗੁਜਰਾਤ ਕਰੇਗਾ। ਗਾਂਧੀਨਗਰ ਵਿੱਚ ਭੂਮੀ ਪ੍ਰਸ਼ਾਸਨ ਅਤੇ ਆਫਤ ਪ੍ਰਬੰਧਨ ਬਾਰੇ ਰਾਸ਼ਟਰੀ ਕਾਨਫਰੰਸ ਆਯੋਜਿਤ ਕੀਤੀ ਗਈ। ਪ੍ਰਧਾਨ ਮੰਤਰੀ ਸੂਰਜ ਘਰ ਯੋਜਨਾ ਦੇ ਤਹਿਤ ਧੋਰਡੋ ਗੁਜਰਾਤ ਦਾ ਚੌਥਾ ਸੂਰਜੀ ਪਿੰਡ ਬਣਿਆ। ਏ ਐਮ ਏਸ਼ੀਆ ਦੇ ਸਭ ਤੋਂ ਵੱਡੇ ਰੇਲ ਸੰਚਾਲਨ ਕਮਾਂਡ ਸੈਂਟਰ ਦਾ ਅਹਿਮਦਾਬਾਦ ਵਿੱਚ ਉਦਘਾਟਨ ਕੀਤਾ ਗਿਆ। ਅਹਿਮਦਾਬਾਦ ਦੇ ਨਾਰਨਪੁਰਾ ਵਿੱਚ ਭਾਰਤ ਦੇ ਸਭ ਤੋਂ ਵੱਡੇ ਅਤੇ ਸਭ ਤੋਂ ਆਧੁਨਿਕ ਖੇਡ ਕੰਪਲੈਕਸ ਦਾ ਉਦਘਾਟਨ ਹੋਇਆ। ਯਾਰੋਸਾਈਟ ਇੱਕ ਦੁਰਲੱਭ ਖਣਿਜ ਗੁਜਰਾਤ ਦੇ ਕੱਛ ਦੇ ਮਾਤਨੋਮਦ ਪਿੰਡ ਵਿੱਚ ਖੋਜਿਆ ਗਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.